ਦਸੋ ਕਹਿੰਦੇ ਮੈਂ ਮਾਲਕ ਦੇ ਨਾਮ ਵਿੱਚ ਇੰਨਾ ਕੁ ਅਪੇਧ ਹੋ ਗਿਆ ਸਤਿਗੁਰੂ ਰਵਦਾਸ ਮਹਾਰਾਜ ਬੋਲਦੇ ਨੇ ਮੈਨੂੰ ਮਾਲਕ ਨੇ ਐਸੀ ਖੁਮਾਰੀ ਦੇਤੀ ਤੁਸੀਂ ਵੱਟੀ ਤਾਂ ਰੱਖ ਗਏ ਜਿਹੜੀ ਵੱਟੀ ਤੋਂ ਕੰਮ ਲੈਣ ਦੀ ਗੱਲ ਕਰਦੇ ਹੋ ਤੁਸੀਂ ਕਹਿੰਦੇ ਹੋ ਚੁੱਕੀ ਕਿਉਂ ਨਹੀਂ ਕਹਿੰਦੇ ਮੇਰੀ ਅਵਸਥਾ ਹੁਣ ਮਾਲਕ ਨੇ ਇਹ ਬਣਾਤੀ ਏ ਮੈਨੂੰ 파ਰਸ ਦੀ ਵੱਟੀ ਚ ਇਹ ਧਰਤੀ ਦੀ ਮਿੱਟੀ 'ਚ ਕੋਈ ਬਹੁਤਾ ਅੰਤਰ ਨਹੀਂ ਲੱਗਦਾ ਬੋਲੋ ਸ਼੍ਰੀ ਫੇਰ ਆਖੋ ਸਤਨਾ ਮੈਨੂੰ ਨਹੀਂ ਅੰਤਰ ਲੱਗਦਾ ਇਹ ਦਾ ਤਿਆਗ ਮੈਨੂੰ ਕੋਈ ਅੰਤਰ ਨਹੀਂ ਹੱਥ ਜੁੜ ਗਏ ਇੱਕੋ ਗੱਲ ਕਹਿੰਦੇ ਨੇ ਬਸ ਸਾਧੂ ਮਹਾਤਮਾ ਬੋਲਦਾ ਹੈ ਉਹ ਕਹਿੰਦਾ ਐਵੇਂ ਥੋੜੀ ਦੁਨੀਆ ਸਲਾਮਾ ਕਰਦੀ ਐਵੇਂ ਥੋੜੀ ਲੋਕੀ ਸਜਦਾ ਕਰਦੇ ਨੇ ਕਹਿੰਦਾ ਮਾਰਾ ਰਵਦਾਸ ਜੀ ਇੱਕ ਗੱਲ ਪਤਾ ਲੱਗੀ ਲੋਕੀ ਕਿਉਂ ਸਜਦੇ ਕਰਦੇ ਨੇ ਕਿਉਂ ਰਵਦਾਸ ਦੀ ਜੈ ਜੈਕਾਰ ਏ ਰਵਦਾਸ ਜੀ ਨੇ ਉਹ ਸਾਧੂ ਬੋਲਦਾ ਕਾਂਸੀ ਦੀ ਧਰਤੀ ਦੇ ਉਹਨੇ ਇਹ ਐਲਾਨ ਕੀਤਾ ਉਹ ਇਹ ਬੋਲਿਆ ਕਹਿੰਦਾ ਕਾਂਸੀ ਦੇ ਲੋਕੋ ਇਹ ਮਤ ਜਾਣਿਓ ਵੀ ਰਵਦਾਸ ਜੋੜੇ ਗੰਢਣ ਆਇਆ ਹੈ ਮੇਰੀਆਂ ਅੱਖਾਂ ਨਾਲ ਵੇਖੋ ਮੈਨੂੰ ਪੁੱਛ ਕੇ ਵੇਖੋ ਇਹ ਸ਼ਾਕ ਸ਼ਾਤ ਭਗਵਾਨ ਦਾ ਰੂਪ ਦੁਨੀਆ ਤੇ ਆਇਆ ਹੈ ਪਰਮੇਸ਼ਰ ਆਪ ਆਇਆ ਤੇ ਉਹਨੇ ਬੋਲ ਦਿੱਤਾ ਸੀ ਕੀ ਸਾਦੀ ਜੀਵਣੀ ਨੇ ਮੋਲਿਆ ਕਿਵੇਂ ਜਮਾਨਾ ਸਾਰਾ ਸਾਦੀ ਜੀਵਣੀ ਕੋਨੇ ਆ ਕਿਵੇਂ ਜਮਾਨਾ ਸਾਰਾ ਜੀ ਜਿੜਨੀ ਦੇ ਕੋਨੇ ਆ ਕਿਵੇਂ ਜਮਾਨਾ ਸਾਰਾ ਜੀ ਜਿੜਨੀ ਦੇ ਕੋਨੇ ਆ ਕਿਵੇਂ ਜਮਾਨਾ ਸਾਰਾ ਲੋਕੀ ਕਹਿੰਦੇ ਜੋੜੇ ਗੰਡ ਦਾ ਇਹ ਗੰਡ ਦਾ ਤਕਦੀਰਾਂ ਲੋਕੀ ਕਹਿੰਦੇ ਜੋੜੇ ਗੰਡ ਦਾ ਉਹ ਗੰਡ ਦਾ ਤਕਦੀਰਾਂ ਨੂੰ ਲੋਕੀ ਕਹਿੰਦੇ ਜੋੜੇ ਗੰਡ ਦਾ ਉਹ ਗੰਡ ਦਾ ਤਕਦੀਰਾਂ ਨੂੰ ਐਸਾ ਮਹਾਤਮਾ ਬੋਲਦਾ ਫਿਰਦਾ ਹੈ ਥੇਰੋਂ ਨੇ ਆਖਿਆ ਸੀ ਸਾਧੂ ਨੇ ਫੇਰ ਬੋਲਿਆ ਸੀ ਮੇਰੇ ਪ੍ਰੀਤਮ ਪਿਆਰੇ ਨੂੰ ਸਤਗੁਰ ਕਾਂਛੀ ਵਾਲਾ ਕਹਿੰਦੇ ਪ੍ਰੀਤਮ ਪਿਆਰੇ ਨੂੰ ਸਤਗੁਰ ਕਾਂਛੀ ਵਾਲਾ ਕੁਰਤਾ ਕੀ ਵਾਰਾ ਕਰਦੇ ਐਵੇਂ ਥੋੜੀ ਗੱਲਾਂ ਹੁੰਦੀਆਂ ਕਰ ਕਰ ਔਰ ਜਿੱਦੇ ਰਖਿਓ ਜਿਨ੍ਹਾਂ ਵੇਲਿਆਂ 'ਚ ਇਹ ਆਂਦੇਓ ਜਿਨ੍ਹਾਂ ਵੇਲਿਆਂ ਵਿੱਚ ਮਹਾਰਾਜ ਰਵਦਾਸ ਜੀ ਨੂੰ ਮੰਦਰਾਂ 'ਚੋਂ ਧੱਕੇ ਮਾਰੇ ਪੰਡਤਾਂ ਨੇ ਵਿਰੋਧ ਕੀਤਾ ਨਾਮ ਨਹੀਂ ਜਪਣ ਦਿੱਤਾ ਸਰਸੰਗੇ ਜੀ ਤੁਸੀਂ ਇਤਿਹਾਸ ਪੜ੍ਹ ਕੇ ਵੇਖੋ ਉਹਨਾਂ ਵੇਲਿਆਂ 'ਚ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਏ ਮਹਾਪੁਰਸ਼ੋ ਇਹਨਾਂ ਜਾਤ ਭਵਾਨੀਆਂ ਨੇ ਜੇ ਤੁਹਾਨੂੰ ਮੰਦਰਾਂ ਚੋਂ ਬਾਹਰ ਕੱਢਿਆ ਹੈ ਨਾ ਤੁਸੀਂ ਫਿਕਰ ਨਾ ਕਰੋ ਤੁਸੀਂ ਰੱਬ ਦੇ ਨਾਮ ਦੀ ਭਗਤੀ ਬੰਦਗੀ ਇਹਨਾਂ ਦੁਨੀਆ ਨੂੰ ਵਰਤਾਈ ਏ ਗੁਰੂ ਅਰਜਨ ਦੇਵ ਮਾਰੇ ਕਹਿੰਦੇ ਜੇ ਇਹਨਾਂ ਨੇ ਤੁਹਾਨੂੰ ਮੰਦਰਾਂ ਚੋਂ ਬਾਹਰ ਕੱਢਿਆ ਤੁਸੀਂ ਫਿਕਰ ਨਾ ਕਰੋ ਮੈਂ ਤੁਹਾਨੂੰ ਸੋਨੇ ਦੇ ਹਰਿਮੰਦਰਾਂ ਦੇ ਵਿੱਚ ਪਾਵਾਂ ਮੈਂ ਤਾਂ ਨੂੰ ਸੋਨੇ ਦੇ ਹਰਿਮੰਦਰਾਂ ਚ ਜਾਵਾਂਗਾ ਸੁਣਿਓ ਅੱਜ ਤੁਸੀਂ ਇੱਕ ਗੱਲ ਚੇਤੇ ਰੱਖੋ ਦਰਬਾਰ ਸਾਹਿਬ ਕਦੇ ਜਾਂਦੇ ਹੋ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਇਓ ਤੁਸੀਂ ਸ਼ਾਮ ਨੂੰ ਉੱਥੇ ਕੀਰਤਨ ਹੁੰਦਾ ਹੈ ਸੰਧਿਆ ਵੇਲੇ ਕੀਰਤਨ ਹੁੰਦਾ ਹੈ ਕੀਰਤਨ ਤੋਂ ਬਾਅਦ ਰਹਿਰਾ ਸਾਹਿਬ ਦਾ ਪਾਠ ਹੁੰਦਾ ਜ਼ਹਿਰਾ ਸਭ ਦੇ ਪਾਠ ਤੋਂ ਬਾਅਦ ਉੱਥੇ ਆਰਤੀ ਗਾਇਨ ਕੀਤੀ ਜਾਂਦੀ। ਪੇਣ ਨਾਗੇ ਪੇਣ ਨਾਗੇ ਉੱਥੇ ਆਰਤੀ ਗਾਇਨ ਕੀਤੀ ਜਾਂਦੀ ਏ। ਇੱਕ ਦਿਨ ਦਾ ਵੀ ਨਾਗਾ ਨੇ ਗੁਰੂ ਕੇ ਰਾਗੀ ਸਿੰਘ ਆਰਤੀ ਬੋਲਦੇ ਨੇ ਮਿੱਠੀ ਰਸਨਾ ਤੋਂ ਸ਼ਬਦ ਉਚਾਰਦੇ ਨੇ ਜਿਹੜੇ ਨੇਤਰਮੁੰਦ ਕੇ ਬੈਠੇ ਹੁੰਦੇ ਨੇ ਨਾ ਉਹ ਕਦੇ ਹਰਿਮੰਦਰ ਸਾਹਿਬ ਜਾ ਕੇ ਵੇਖ ਲਿਓ ਸਤਿਗੁਰੂ ਰਵਦਾਸ ਮਹਾਰਾਜ ਐਂ ਲੱਗਦਾ ਜਿਵੇਂ ਰੋਜ਼ ਹੀ ਉਪਦੇਸ਼ ਦਿੰਦੇ ਨੇ ਆਪ ਬੋਲ ਰਹੇ ਨੇ ਉੱਥੇ ਬੈਠੇ ਇਸੇ ਕਰਕੇ ਮੈਂ ਲਿਖਿਆ ਸੀ ਹਰਿਮੰਦਰ ਸਾਹਿਬ ਚ ਗੁਰੂ ਰਵਦਾਸ ਜੀ ਤੇਰੀ ਆਤੀ ਹੋ ਰੇ ਦੋ ਵੇਲੇ ਨਾ ਦੀ ਟੋਵੇ ਪਾਣੀ ਉੱਤੇ ਪੱਥਰ ਧਾਰ ਕੇ ਪਾਣੀ ਉੱਤੇ ਪੱਥਰ ਧਾਰ ਕੇ ਸਾਰੇ ਕਟ ਨਚੋੜ ਗਿਆ ਮੇਰਾ ਸਤਗੁਰੂ ਜੋੜੇ ਗੱਡ ਕੇ ਰਬ ਨਾਲ ਗੱਡਾ ਜੋੜ ਗਿਆ ਸਤਗੁਰੂ ਜੋੜੇ ਗੱਡ ਕੇ ਰਬ ਨਾਲ ਗੱਡਾ ਜੋੜ ਗਿਆ ਸਤ ਗੁਰ ਜੋੜੇ ਗੱਡ ਕੇ ਸੱਚੇ ਜੱਪਣ ਗੱਡਾ ਜੋੜ ਗਿਆ ਸਤ ਗੁਰ ਜੋੜੇ ਗੱਡ ਕੇ ਸੱਚੇ ਜੱਪਣ ਗੱਡਾ ਜੋੜ ਗਿਆ ਸਤ ਗੁਰ ਜੋੜੇ ਗੱਡ ਕੇ ਰਬ ਜੱਣ ਗੱਡਾ ਜੋੜ ਗਿਆ ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਉਹ ਕਾਂਸੀ ਦੇ ਵਿੱਚ ਜਨਮ ਧਾਰਿਆ ਭਵਿੱਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ ਪੜ ਪੜੀ ਜਗ ਮੰਦੇ ਵਿੱਚ ਹੋਇਆ ਜੋ ਵੀ ਸ਼ਬਦ ਉਚਾਰੇ ਨੇ ਭੁੱਲੇ ਪਟਕੇ ਰਾਈਆਂ ਨੂੰ ਸਿੱਧੇ ਰਾਹੇ ਮੋੜ ਗਿਆ ਮੇਰਾ ਸਤਗੁਰੂ ਜੋੜੇ ਗੰਢ ਕੇ ਰਬ ਨਾਲ ਗੰਢਾਂ ਜੋੜ ਗਿਆ ਸਤਗੁਰੂ ਜੋੜੇ ਗੰਢ ਕੇ ਟੜੇ ਕੱਟ ਕੇ ਰਬਨ ਗੱਟਾਂ ਜੋੜ ਕੇ ਮੇਰਾ ਸਤ ਖੁਦ ਜੋੜੇ ਟੜੇ ਰਬਨ ਗੱਟਾਂ ਜੋੜ ਲਿਆ ਅੱਜ ਵੀ ਤੁਸੀਂ ਇੱਥੇ ਬਹਿ ਜਾਓ ਕਾਂਸ਼ੀ ਚਲੇ ਜਾਓ ਜਿੱਥੇ ਵੀ ਚਲੇ ਜਾਓਗੇ ਮਾਰੇ ਰਵਦਾਸ ਦੇ ਪਿਆਰ ਵਿੱਚ ਇੱਕ ਵਾਰੀ ਬੇਨਤੀ ਕਰ ਦੋ ਪ੍ਰਭ ਜੀਓ ਖਸਮਾਨਾ ਕਰ ਪਿਆਰੇ bure ਭਲੇ ਹਮ ਥਾਰੇ ਮਾਰੇ ਰਵਦਾਸ ਨੇ ਰੱਖ ਲੈਣਾ